ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਅਸੀਂ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੋਵੇਗਾ ਤੇ ਗੁੜ ਦੇ ਨਾਲ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਮੰਗਲਵਾਰ ਦੇ ਦਿਨ ਗੁੜ ਦਾ ਇਹ ਇੱਕ ਛੋਟਾ ਜਿਹਾ ਉਪਾਅ ਕਰ ਲਿਆ ਤਾਂ ਤੁਸੀਂ ਬਹੁਤ ਜਲਦੀ ਆਪਣੀ ਜ਼ਿੰਦਗੀ ਦੇ ਵਿੱਚ ਕਰੋੜਪਤੀ ਬਣੋਗੇ, ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਜੇਠ ਮਹੀਨੇ ਦੇ ਵਿੱਚ ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਜੇਠ ਦਾ ਮਹੀਨਾ ਹੈ ਜੋ ਹਨੂਮਾਨ ਜੀ ਨੂੰ, ਸੰਕਟ ਮੋਚਨ ਹਨੂਮਾਨ ਜੀ ਨੂੰ ਬਹੁਤ ਹੀ ਜ਼ਿਆਦਾ ਪਿਆਰਾ ਹੈ, ਕਿਉਂਕਿ ਜੇਠ ਦੇ ਮਹੀਨੇ ਦੇ ਵਿੱਚ ਮੰਗਲਵਾਰ ਦੇ ਦਿਨ ਨੂੰ ਸੰਕਟ ਮੋਚਨ ਹਨੂਮਾਨ ਜੀ ਤੇ ਰਾਮ ਦਾ ਮਿਲਣ ਹੋਇਆ ਸੀ। ਇਸ ਤਰੀਕੇ ਦੇ ਨਾਲ ਜੇਠ ਮਹੀਨੇ ਦਾ ਇੱਕ ਇੱਕ ਮੰਗਲਵਾਰ, ਜੇਠ ਮਹੀਨੇ ਦੇ ਵਿੱਚ ਜਿੰਨੇ ਵੀ ਮੰਗਲਵਾਰ ਆਉਣਗੇ ਉਹਨਾਂ ਸਾਰਿਆਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੈ। ਅਸੀਂ ਕਿਸੇ ਵੀ ਮੰਗਲਵਾਰ ਜੇਠ ਦੇ ਮਹੀਨੇ ਦੇ ਵਿੱਚ ਇਹ ਉਪਾਅ ਕਰ ਸਕਦੇ ਹਾਂ। ਤੇ ਇਸੇ ਤਰੀਕੇ ਦੇ ਨਾਲ ਜੇਠ ਮਹੀਨੇ ਦੇ ਵਿੱਚ ਆਉਣ ਵਾਲੇ ਕਿਸੇ ਵੀ ਮੰਗਲਵਾਰ ਨੂੰ ਜੇਕਰ ਤੁਸੀਂ ਗੁੜ ਦਾ ਉਪਾਅ ਕਰੋਗੇ ਨਾ, ਤੁਸੀਂ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦੇ ਹੋ, ਆਪਣੇ ਘਰ ਦੀ ਸਾਰੀ ਗਰੀਬੀ ਨੂੰ ਦੂਰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਮਹਾਧਨੀ ਬਣ ਸਕਦੇ ਹੋ। ਕਰੋੜਾਂ ਦਾ ਜਿਹੜਾ ਕਰਜ਼ ਏ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ। ਸਿਰਫ ਤਾਂ ਸਿਰਫ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਛੋਟਾ ਜਿਹਾ ਉਪਾਅ ਕਰਨ ਦੇ ਨਾਲ ਤੁਹਾਡੀ ਜਿਹੜੀ ਕਿਸਮਤ ਏ ਰਾਤੋਂ ਰਾਤ ਹੀ ਚਮਕ ਜਾਵੇਗੀ। ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ ਦੋ ਹਜ਼ਾਰ ਪੱਚੀ ਦਾ ਜੋ ਸਾਲ ਏ ਉਹ ਮੰਗਲ ਦਾ ਸਾਲ ਏ ਤੇ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਜੇਠ ਦੇ ਮਹੀਨੇ ਦੇ ਵਿੱਚ ਮੰਗਲਵਾਰ ਦੇ ਦਿਨ ਇਹ ਉਪਾਅ ਕਰਾਂਗੇ ਤੇ ਤੁਸੀਂ ਸਮਝ ਲਓ ਕਿ ਇਹ ਤੁਹਾਡੇ ਭਾਗ ਨੂੰ ਤਾਂ ਚਮਕਾਵੇਗਾ ਹੀ ਚਮਕਾਵੇਗਾ ਤੇ ਤੁਹਾਡੀਆਂ ਆਉਣ ਵਾਲੀਆਂ ਅਗਲੀਆਂ ਪੀੜ੍ਹੀਆਂ ਦੇ ਤੱਕ ਵੀ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਪ੍ਰੋਬਲਮ, ਮੁਸ਼ਕਲ ਦਾ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਉਪਾਅ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ ਹੈ, ਕਿੰਨਾ ਸਮਾਂ ਅਸੀਂ ਲਗਾਤਾਰ ਕਰ ਸਕਦੇ ਹਾਂ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕੌਣ-ਕੌਣ ਕਰ ਸਕਦਾ ਹੈ। ਇਸ ਉਪਾਅ ਨੂੰ ਲੇਡੀਜ਼ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਆਪਣੇ ਘਰ ਦੇ ਵਿੱਚ ਬੈਠ ਕੇ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਤੇ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੈ। ਜੇਠ ਮਹੀਨੇ ਦੇ ਵਿੱਚ ਵਿੱਚ ਜਿੰਨੇ ਵੀ ਮੰਗਲਵਾਰ ਹੋਣਗੇ, ਕਿਸੇ ਵੀ ਮੰਗਲਵਾਰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਜੇਠ ਮਹੀਨੇ ਦੇ ਜਿੰਨੇ ਵੀ ਮੰਗਲਵਾਰ ਨੇ, ਹਰ ਇੱਕ ਮੰਗਲਵਾਰ ਨੂੰ ਤੁਸੀਂ ਇਹ ਉਪਾਅ ਕਰਨਾ ਚਾਹੁੰਦੇ ਹੋ, ਤਾਂ ਇਹ ਹਰ ਮੰਗਲਵਾਰ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਸਮੇਂ ਆ। ਇਸ ਉਪਾਅ ਨੂੰ ਅਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹਾਂ ਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹਾਂ। ਜਿਹੜੇ ਸਮੇਂ ਵੀ ਤੁਹਾਡੇ ਕੋਲ ਟਾਈਮ ਲੱਗਦਾ, ਉਸੇ ਹੀ ਟਾਈਮ ਤੁਸੀਂ ਇਹ ਕਰ ਸਕਦੇ ਹੋ। ਤੇ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਗੁੜ। ਜਿਹੜਾ ਗੁੜ ਆਪਾਂ ਲੈਣਾ, ਉਹਦਾ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਿਹੜਾ ਰੰਗ ਕਲਰ ਹੁੰਦਾ ਹੈ ਨਾ, ਉਹ ਰੈੱਡ ਹੁੰਦਾ ਹੈ, ਲਾਲ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਲਾਲ ਰੰਗ ਹੈ ਨਾ, ਇਹ ਲਾਲ ਰੰਗ ਮੰਗਲ ਦੇ ਨਾਲ ਜੁੜਿਆ ਹੋਇਆ ਹੈ। ਇਹ ਜਿਹੜਾ ਤੁਸੀਂ ਗੁੜ ਲੈਣਾ ਹੈ, ਉਹ ਗੁੜ ਤੁਸੀਂ ਇੱਕ ਛੋਟੀ ਜਿਹੀ ਡਲੀ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ। ਤੁਸੀਂ ਇਸ ਦੇ ਨਾਲ ਨਾਲ ਭੋਗ ਜਿਹੜਾ ਤੁਸੀਂ ਸੰਕਟ ਮੋਚਨ ਹਨੂੰਮਾਨ ਜੀ ਨੂੰ ਲਗਾਉਣਾ, ਉਸ ਦੇ ਲਈ ਵੀ ਤੁਸੀਂ ਗੁੜ ਅਲੱਗ ਤੋਂ ਲੈ ਸਕਦੇ ਹੋ। ਇਸੇ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਗੁੜ ਲੈ ਲੈਣਾ, ਉਹ ਤੁਸੀਂ ਆਪਣੇ ਅਕੋਰਡਿੰਗ ਜਿੰਨਾ ਤੁਹਾਨੂੰ ਸਹੀ ਲੱਗਦਾ ਤੁਸੀਂ ਲੈ ਸਕਦੇ ਹੋ। ਇੱਕ ਵੀ ਲੈ ਸਕਦੇ ਹੋ ਡਲੀ, ਦੋ ਵੀ ਲੈ ਸਕਦੇ ਹੋ। ਇਸ ਦੇ ਨਾਲ ਨਾਲ ਜਿਹੜੀ ਦੂਸਰੀ ਚੀਜ਼ ਤੁਹਾਨੂੰ ਚਾਹੀਦੀ ਹੈ, ਉਹ ਚਾਹੀਦਾ ਹੈ ਚਣੇ। ਚਣੇ ਤੁਹਾਨੂੰ ਭੁੱਜੇ ਹੋਏ ਚਾਹੀਦੇ ਨੇ। ਤੇ ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਭੁੱਜੇ ਹੋਏ ਚਣੇ ਲੈਣੇ ਆ ਨਾ, ਤੇ ਉਹਨਾਂ ਦਾ ਜਿਹੜਾ ਛਿਲਕਾ ਹੈ ਉਹ ਤੁਸੀਂ ਪਹਿਲਾਂ ਹੀ ਉਤਾਰ ਕੇ ਰੱਖ ਦੇਣਾ ਹੈ। ਜਿਹੜੇ ਤੁਸੀਂ ਇਹ ਭੁੱਜੇ ਹੋਏ ਚਣਿਆਂ ਦੇ ਦਾਣੇ ਲੈਣੇ ਆ, ਉਹ ਤੁਸੀਂ ਇੱਕੀ ਲੈ ਸਕਦੇ ਹੋ। ਜੇਕਰ ਇੱਕੀ ਤੋਂ ਵੱਧ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ, ਪਰ ਘੱਟ ਤੋਂ ਘੱਟ ਇੱਕੀ ਹੋਣੇ ਬਹੁਤ ਜ਼ਰੂਰੀ ਨੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਦਾਣੇ ਗਿਣਨੇ ਨਹੀਂ, ਜਿਵੇਂ ਕਿ ਇੱਕ ਮੁੱਠੀ ਇਸੇ ਹੀ ਤਰੀਕੇ ਦੇ ਨਾਲ ਲੈ ਲੈਂਦੇ ਹਾਂ ਅੰਦਾਜ਼ੇ ਦੇ ਨਾਲ, ਤੇ ਤੁਸੀਂ ਬਿਨਾਂ ਗਿਣੇ ਇੱਕ ਮੁੱਠੀ ਭੁੱਜੇ ਹੋਏ ਚਣੇ ਵੀ ਤੁਸੀਂ ਲੈ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਕੀ ਤੀਸਰੀ ਚੀਜ਼ ਜੋ ਲੈਣੀ ਹੈ ਨਾ, ਉਹ ਲੈਣੇ ਨੇ ਤੁਸੀਂ ਗਿਆਰਾਂ ਤੁਲਸੀ ਦੇ ਪੱਤੇ। ਜਿਹੜਾ ਤੁਲਸੀ ਦਾ ਪੌਦਾ ਹੈ, ਤੁਲਸੀ ਦੇ ਪੱਤੇ ਆ ਨਾ, ਉਹ ਸੰਕਟ ਮੋਚਨ ਹਨੂੰਮਾਨ ਜੀ ਦੀ ਪੂਜਾ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੇ ਨੇ। ਇਸੇ ਤਰੀਕੇ ਦੇ ਨਾਲ ਤੁਸੀਂ ਗਿਆਰਾਂ ਤੁਲਸੀ ਦੇ ਪੱਤੇ ਲੈਣੇ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਹੈਗਾ, ਉਸ ਤੋਂ ਵੀ ਤੁਸੀਂ ਤੋੜ ਕੇ ਲੈ ਸਕਦੇ ਹੋ ਮੱਥਾ ਟੇਕ ਕੇ, ਨਹੀਂ ਤਾਂ ਤੁਸੀਂ ਕਿਤੋਂ ਵੀ ਬਾਹਰ ਤੋਂ ਜਾ ਕੇ ਲਿਆ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜਿਹੜੀ ਚੌਥੀ ਚੀਜ਼ ਹੈ, ਉਹ ਤੁਸੀਂ ਲੈਣਾ ਇੱਕ ਨਾਰੀਅਲ। ਨਾਰੀਅਲ ਜਿਹੜਾ ਲੈਣਾ ਤੁਸੀਂ, ਉਹ ਲੈਣਾ ਹੈ ਪਾਣੀ ਵਾਲਾ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀ ਹੈ ਇੱਕ ਚੀਜ਼ ਜਿਹੜੀ ਕਿ ਪਾਨ ਦਾ ਪੱਤਾ। ਤੇ ਇਸ ਦੇ ਨਾਲ ਨਾਲ ਤੁਹਾਨੂੰ ਜੋ ਚੀਜ਼ ਚਾਹੀਦੀ ਹੈ, ਉਹ ਚਾਹੀਦਾ ਤੁਸ ਤੁਹਾਨੂੰ ਥੋੜ੍ਹਾ ਜਿਹਾ ਕੇਸਰੀਆ ਸੰਧੂਰ।
ਤੇ ਜਿਹੜਾ ਤੁਸੀਂ ਪਾਨ ਦਾ ਪੱਤਾ ਲਿਆ ਨਾ, ਪਾਨ ਦੇ ਪੱਤੇ ਦੇ ਉੱਤੇ ਤੁਸੀਂ ਭਗਵਾਨ ਰਾਮ ਦਾ ਨਾਮ ਲਿਖਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਜੈ ਸੀਤਾ ਰਾਮ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲਿਖ ਸਕਦੇ ਹੋ। ਜਿਹੜਾ ਕੇਸਰੀਆ ਸੰਧੂਰ ਤੁਸੀਂ ਲਿਆ ਨਾ, ਉਹਦੇ ਨਾਲ ਤੁਸੀਂ ਜੈ ਸੀਤਾ ਰਾਮ ਜਾਂ ਭਗਵਾਨ ਰਾਮ ਦਾ ਨਾਮ ਤੁਸੀਂ ਲਿਖ ਲੈਣਾ ਹੈ। ਇਸ ਦੇ ਨਾਲ ਨਾਲ ਤੁਸੀਂ ਲੈਣਾ ਇੱਕ ਮਿੱਟੀ ਦਾ ਦੀਵਾ, ਉਸ ਦੇ ਵਿੱਚ ਤੁਸੀਂ ਚਮੇਲੀ ਦਾ ਤੇਲ ਪਾਉਣਾ, ਬੱਤੀ ਲਗਾ ਕੇ ਚਮੇਲੀ ਦੇ ਤੇਲ ਦਾ ਤੁਸੀਂ ਇੱਕ ਦੀਵਾ ਵੀ ਤਿਆਰ ਕਰ ਲੈਣਾ। ਤੇ ਇਹ ਸਾਰੀਆਂ ਚੀਜ਼ਾਂ ਜੋ ਵੀ ਅਸੀਂ ਤੁਹਾਨੂੰ ਉਪਾਅ ਦੇ ਲਈ ਦੱਸੀਆਂ, ਇਹ ਸਾਰੀਆਂ ਚੀਜ਼ਾਂ ਤੇ ਇਸ ਦੀਵੇ ਨੂੰ ਲੈ ਕੇ ਤੁਸੀਂ ਜਾਣਾ ਹੈ ਸੰਕਟ ਮੋਚਨ ਹਨੂੰਮਾਨ ਜੀ ਦੇ ਮੰਦਰ। ਤੇ ਸੰਕਟ ਮੋਚਨ ਹਨੂੰਮਾਨ ਜੀ ਦੇ ਮੰਦਰ ਜਾ ਕੇ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਦੀਵਾ ਤਿਆਰ ਕੀਤਾ ਹੈ ਨਾ, ਉਸ ਦੀਵੇ ਨੂੰ ਤੁਸੀਂ ਸੰਕਟ ਮੋਚਨ ਹਨੂੰਮਾਨ ਜੀ ਦੇ ਸਾਹਮਣੇ ਤੁਸੀਂ ਪ੍ਰਚਲਿਤ ਕਰਨਾ ਹੈ। ਕਹਿਣ ਦਾ ਭਾਵ ਕਿ ਤੁਸੀਂ ਜਗਾ ਦੇਣਾ ਹੈ। ਇਸ ਤਰੀਕੇ ਦੇ ਨਾਲ ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਉੱਥੇ ਹੀ ਬੈਠ ਕੇ ਜੈ ਸੀਤਾ ਰਾਮ, ਜੈ ਸ਼੍ਰੀ ਰਾਮ, ਜੈ ਸੀਤਾ ਰਾਮ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਸੌ ਅੱਠ ਵਾਰ ਬੋਲਣਾ ਹੈ। ਇਸ ਤਰੀਕੇ ਦੇ ਨਾਲ ਬੋਲਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਪਾਨ ਦਾ ਪੱਤਾ ਲੈ ਕੇ ਗਏ ਸੀ, ਉਹ ਤੁਸੀਂ ਸੰਕਟ ਮੋਚਨ ਹਨੂੰਮਾਨ ਜੀ ਨੂੰ ਅਰਪਿਤ ਕਰ ਦੇਣਾ ਹੈ। ਤੇ ਜਿਹੜਾ ਤੁਸੀਂ ਗੁੜ ਲੈ ਕੇ ਗਏ ਸੀ ਨਾ, ਚਾਹੇ ਉਹ ਇੱਕ ਡਲੀ ਲਿਆ ਸੀ ਚਾਹੇ ਦੋ ਲਿਆ ਸੀ, ਉਸ ਗੁੜ ਦਾ ਤੁਸੀਂ ਸੰਕਟ ਮੋਚਨ ਹਨੂੰਮਾਨ ਜੀ ਨੂੰ ਭੋਗ ਲਗਾ ਦੇਣਾ ਹੈ। ਜੋ ਦੀਵਾ ਤੁਸੀਂ ਲੈ ਕੇ ਗਏ ਸੀ ਉਹਨੂੰ ਤਾਂ ਤੁਸੀਂ ਸਭ ਤੋਂ ਪਹਿਲਾਂ ਹੀ ਜਗਾ ਦੇਣਾ। ਤੇ ਇਸ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਗਿਆਰਾਂ ਤੁਲਸੀ ਦੇ ਪੱਤੇ ਲੈ ਕੇ ਗਏ ਸੀ ਤੇ ਜੋ ਤੁਸੀਂ ਗੁੜ ਦਾ ਜਿਹੜਾ ਭੋਗ ਲੈ ਕੇ ਗਏ ਸੀ ਨਾ, ਉਹ ਗੁੜ ਦਾ ਜਦੋਂ ਤੁਸੀਂ ਭੋਗ ਲਗਾਉਣਾ ਹੈ ਸੰਕਟ ਮੋਚਨ ਹਨੂੰਮਾਨ ਜੀ ਨੂੰ, ਉਹ ਗਿਆਰਾਂ ਪੱਤੇ ਤੁਲਸੀ ਦੇ ਭੋਗ ਦੇ ਨਾਲ ਹੀ ਸੰਕਟ ਮੋਚਨ ਹਨੂੰਮਾਨ ਜੀ ਨੂੰ ਭੋਗ ਲਗਵਾ ਦੇਣੇ ਨੇ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਉੱਥੇ ਹੀ ਬੈਠ ਕੇ ਤੁਸੀਂ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਹੈ। ਜੇਕਰ ਤੁਸੀਂ ਹਨੂੰਮਾਨ ਚਾਲੀਸਾ ਦਾ ਪਾਠ ਨਹੀਂ ਕਰ ਸਕਦੇ, ਕੋਈ ਪ੍ਰੋਬਲਮ ਹੈ, ਕੋਈ ਮਜਬੂਰੀ ਹੈ ਜਾਂ ਫਿਰ ਤੁਹਾਨੂੰ ਕਰਨਾ ਨਹੀਂ ਆਉਂਦਾ, ਤਾਂ ਤੁਸੀਂ ਉੱਥੇ ਬੈਠ ਕੇ ਭਗਵਾਨ ਰਾਮ ਜੀ ਦੇ ਨਾਮ ਦਾ ਤੁਸੀਂ ਜਾਪ ਵੀ ਕਰ ਸਕਦੇ ਹੋ। ਇਹ ਵੀ ਤੁਸੀਂ ਇੱਕ ਸੌ ਅੱਠ ਵਾਰ ਹੀ ਕਰਨਾ ਹੈ। ਇਸ ਤਰੀਕੇ ਦੇ ਨਾਲ ਦੁਬਾਰਾ ਤੋਂ ਜੈ ਸ਼੍ਰੀ ਰਾਮ, ਜੈ ਸੀਤਾ ਰਾਮ ਕਰਕੇ ਇੱਕ ਵਾਰ ਤੁਸੀਂ ਪਹਿਲਾਂ ਕਰਨਾ ਇੱਕ ਸੌ ਅੱਠ ਵਾਰ, ਇੱਕ ਵਾਰ ਜੇਕਰ ਤੁਸੀਂ ਹਨੂੰਮਾਨ ਚਾਲੀਸਾ ਦਾ ਪਾਠ ਨਹੀਂ ਕਰ ਸਕਦੇ ਤਾਂ ਫਿਰ ਦੁਬਾਰਾ ਤੋਂ ਇਸੇ ਹੀ ਤਰੀਕੇ ਦੇ ਨਾਲ ਇੱਕ ਸੌ ਅੱਠ ਵਾਰ ਤੁਸੀਂ ਫੇਰ ਕਰਨਾ ਹੈ। ਜੇਕਰ ਤੁਸੀਂ ਸੰਕਟ ਮੋਚਨ ਹਨੂੰਮਾਨ ਜੀ ਦੇ ਮੰਦਰ ਜਦੋਂ ਜਾਓਗੇ ਉਪਾਅ ਕਰਨ ਦੇ ਲਈ, ਤੁਸੀਂ ਉੱਥੇ ਇਸ ਪਾਠ ਨੂੰ ਤੁਸੀਂ ਨਹੀਂ ਕਰ ਸਕਦੇ, ਸੰਕਟ ਮੋਚਨ ਹਨੂੰਮਾਨ ਜੀ ਦਾ ਜੋ ਪਾਠ ਹਨੂੰਮਾਨ ਚਾਲੀਸਾ। ਜੇਕਰ ਤੁਸੀਂ ਉੱਥੇ ਬੈਠ ਕੇ ਨਹੀਂ ਕਰ ਸਕਦੇ, ਤੁਹਾਡੇ ਕੋਲ ਟਾਈਮ ਦੀ ਸ਼ਾਰਟੇਜ ਹੈ, ਤੁਸੀਂ ਘਰ ਆ ਕੇ ਵੀ ਕਰ ਸਕਦੇ ਹੋ, ਪਰ ਤੁਸੀਂ ਭਗਵਾਨ ਰਾਮ ਦੇ ਨਾਮ ਦਾ ਧਿਆਨ ਤਾਂ ਜ਼ਰੂਰ ਕਰਨਾ ਹੈ। ਜੈ ਸ਼੍ਰੀ ਰਾਮ, ਜੈ ਸੀਤਾ ਰਾਮ ਤੁਸੀਂ ਜ਼ਰੂਰ ਬੋਲਣਾ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਲੈ ਕੇ ਗਏ ਸੀ ਪਾਣੀ ਵਾਲਾ ਨਾਰੀਅਲ, ਉਸ ਨਾਰੀਅਲ ਨੂੰ ਵੀ ਉੱਥੇ ਹੀ ਤੁਸੀਂ ਸੰਕਟ ਮੋਚਨ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਹੀ ਤੁਸੀਂ ਉਸ ਨੂੰ ਅਰਪਿਤ ਕਰ ਆਉਣਾ। ਘਰ ਮੁੜ ਕੇ ਵਾਪਸ ਕੋਈ ਵੀ ਚੀਜ਼ ਘਰ ਦੇ ਵਿੱਚ ਨਹੀਂ ਲੈ ਕੇ ਆਉਣੀ। ਇਸੇ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਜੋ ਉਪਾਅ ਦੇ ਵਿੱਚ ਤੁਹਾਨੂੰ ਦੱਸੀਆਂ ਨੇ, ਇਹ ਲੈ ਕੇ ਤੁਸੀਂ ਕਿਸੇ ਵੀ ਸੰਕਟ ਮੋਚਨ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਤੁਸੀਂ ਜਾ ਕੇ ਉੱਥੇ ਤੁਸੀਂ ਇਹ ਅਰਪਿਤ ਕਰਕੇ ਆਉਣੀਆਂ ਨੇ। ਜੇਕਰ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਿਸੇ ਵੀ ਮੰਗਲਵਾਰ ਜੇਠ ਦੇ ਮਹੀਨੇ ਦੇ ਵਿੱਚ ਤੁਸੀਂ ਕਰ ਲੈਂਦੇ ਹੋ, ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ, ਨਾ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਕਰਜ਼ੇ ਵਰਗੀ ਸਮੱਸਿਆ ਆਵੇਗੀ। ਅਗਰ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ ਆ ਰਹੀ ਹੈ, ਕਰਜ਼ਾ ਹੈ, ਤਾਂ ਤੁਸੀਂ ਸਮਝ ਲਓ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਕੁਝ ਹੀ ਦਿਨਾਂ ਦੇ ਵਿੱਚ ਕਰਜ਼ਾ ਹੈ ਜਿਹੜਾ ਉਤਰਨਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਉੱਪਰ ਕਦੇ ਵੀ ਸੰਕਟ ਨਹੀਂ ਆਵੇਗਾ। ਸੰਕਟ ਮੋਚਨ ਹਨੂੰਮਾਨ ਜੀ ਤੁਹਾਡੇ ਉੱਪਰ ਕਦੇ ਵੀ ਸੰਕਟ ਨਹੀਂ ਆਉਣ ਦੇਣਗੇ, ਕਿਉਂਕਿ ਜੇਕਰ ਤੁਸੀਂ ਜੇਠ ਦੇ ਮਹੀਨੇ ਦੇ ਵਿੱਚ ਮੰਗਲਵਾਰ ਦੇ ਦਿਨ ਇਸ ਉਪਾਅ ਨੂੰ ਕੀਤਾ ਹੈ ਨਾ, ਤਾਂ ਤੁਹਾਨੂੰ ਕਦੇ ਵੀ ਕਿਸੇ ਵੀ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਸੰਕਟ ਮੋਚਨ ਹਨੂੰਮਾਨ ਜੀ ਸਾਡੇ ਤੇ ਬਹੁਤ ਹੀ ਜ਼ਿਆਦਾ ਪ੍ਰਸੰਨ ਹੋ ਜਾਂਦੇ ਨੇ ਤੇ ਸਾਡੀਆਂ ਸਾਰੀਆਂ ਪ੍ਰੋਬਲਮ ਨੂੰ ਦੂਰ ਕਰਕੇ ਸਾਡੀਆਂ ਸਾਰੀਆਂ ਇੱਛਾ ਤੇ ਮਨੋਕਾਮਨਾ ਨੂੰ ਪੂਰਾ ਕਰ ਦਿੰਦੇ ਨੇ। ਤੇ ਇਸ ਤੁਸੀਂ ਆਉਣ ਵਾਲੇ ਮੰਗਲਵਾਰ ਜਾਂ ਫਿਰ ਜੇਠ ਮਹੀਨੇ ਦੇ ਕਿਸੇ ਵੀ ਮੰਗਲਵਾਰ ਨੂੰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦੇਖਿਓ ਕਿਵੇਂ ਤੁਹਾਡੀ ਕਿਸਮਤ ਚਮਕ ਜਾਂਦੀ ਹੈ, ਕਿਵੇਂ ਤੁਹਾਡੇ ਸੁੱਤੇ ਹੋਏ ਭਾਗ ਜਾਗ ਜਾਂਦੇ ਨੇ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ, ਕਿਉਂਕਿ ਜੋ ਭਗਵਾਨ ਰਾਮ ਦਾ ਨਾਮ ਹੈ, ਇੱਕ ਨਾਮ ਹੀ ਹੈ ਭਗਵਾਨ ਰਾਮ ਦਾ, ਜੋ ਸੰਕਟ ਮੋਚਨ ਹਨੂੰਮਾਨ ਜੀ ਨੂੰ ਬਹੁਤ ਹੀ ਜ਼ਿਆਦਾ ਪਿਆਰਾ ਹੈ। ਜਿੰਨਾ ਵੀ ਹੋ ਸਕੇ ਤੁਸੀਂ ਜੇਠ ਮਹੀਨੇ ਦੇ ਵਿੱਚ ਜਿੰਨੇ ਵੀ ਮੰਗਲਵਾਰ ਨੇ, ਕਿਸੇ ਵੀ ਮੰਗਲਵਾਰ ਜਾਂ ਫਿਰ ਹਰ ਇੱਕ ਮੰਗਲਵਾਰ ਨੂੰ ਇਹ ਖਾਸ ਉਪਾਅ ਤੁਸੀਂ ਜ਼ਰੂਰ ਕਰਿਓ। ਉਪਾਅ ਕਰਨ ਦੇ ਨਾਲ ਨਾਲ ਹਰ ਮੰਗਲਵਾਰ ਤੁਸੀਂ ਜੈ ਸ਼੍ਰੀ ਰਾਮ, ਜੈ ਸੀਤਾ ਰਾਮ ਆਪਣੇ ਘਰ ਦੇ ਵਿੱਚ ਕੰਮ ਕਰਦੇ, ਉੱਠਦੇ, ਬੈਠਦੇ ਤੁਸੀਂ ਬੋਲਦੇ ਰਹੋ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਤੇ ਛੋਟਾ ਜਿਹਾ ਉਪਾਅ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦੂਰ ਹੋ ਜਾਣ, ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣ, ਤਾਂ ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਕਰਿਓ। ਤੁਹਾਡੀਆਂ ਸਾਰੀਆਂ ਮੁਸ਼ਕਲਾਂ ਨੂੰ ਜੜ੍ਹ ਤੋਂ ਖਤਮ ਕਰਕੇ ਰੱਖ ਦੇਵੇਗਾ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਵੀ ਸਪੋਰਟ ਵੱਧ ਤੋਂ ਵੱਧ ਜ਼ਰੂਰ ਕਰਿਓ।